ਰਾਤ ਦਾ ਟਾਈਮ ਹੋ ਗਿਆ। ਪੈਂਚਰ ਲਵਾ ਕੇ ਉੱਥੋਂ ਨਿਕਲ ਗਏ ਸੀਗੇ। ਹਾਲਾਂਕਿ ਇਹ ਗੁਰਦੁਆਰਾ ਕਬੂਤਰ ਸਾਹਿਬ ਤੋਂ ਸਾਹਵਾ ਪਿੰਡ 37 ਕਿਲੋਮੀਟਰ ਦਿਖਾਉਂਦਾ ਹੈਗਾ। ਸੜਕ ਖਰਾਬ ਹੋਣ ਕਰਕੇ ਵੀ ਕਾਫੀ ਟਾਈਮ ਲੱਗ ਗਿਆ ਅਤੇ ਕੁਝ ਰਸਤੇ ਵਿੱਚ ਗੱਡੀ ਪੈਂਚਰ ਹੋ ਗਈ, ਇਸ ਕਰਕੇ ਵੀ ਕਾਫੀ ਟਾਈਮ ਜਿਹੜਾ ਸਾਨੂੰ ਉੱਥੇ ਲੱਗ ਗਿਆ ਹੈਗਾ। ਇਹ ਇੱਕ ਪਿੰਡ ਸਾਹਵਾ ਹੈਗਾ। ਇੱਥੇ ਹੀ ਦਸਵੇਂ ਪਾਤਸ਼ਾਹ ਜਦੋਂ ਦੱਖਣ ਵੱਲ ਨੂੰ ਜਾ ਰਹੇ ਸੀਗੇ ਤਾਂ ਇਹ ਗੋਬਿੰਦ ਮਾਰਗ ਦਾ ਹੀ ਹਿੱਸਾ ਆਉਂਦਾ ਹੈਗਾ ਇਹ ਪਿੰਡ। ਇੱਥੇ ਹੀ ਗੁਰੂ ਘਰ ਹੈਗਾ। ਬਾਬਾ ਨਾਨਕ ਵੀ ਕਈ ਸਾਲ ਪਹਿਲਾਂ, ਕਈ ਸੌ ਸਾਲ ਪਹਿਲਾਂ ਇੱਥੇ ਆਏ ਸਨ ਅਤੇ ਕੌਤਕ ਕੀਤਾ ਸੀ। ਉਹ ਵੀ ਤੁਹਾਨੂੰ ਗੁਰੂ ਨਾਨਕ ਟਿੱਲਾ ਗੁਰੂ ਘਰ ਹੈਗਾ, ਉੱਥੇ ਦੇ ਦਰਸ਼ਨ ਵੀ ਕਰਾਵਾਂਗੇ, ਇਤਿਹਾਸ ਵੀ ਸਾਂਝਾ ਕਰਾਂਗੇ। ਰਾਤ ਦਾ ਸਮਾਂ ਹੋ ਗਿਆ ਅਤੇ ਗੁਰੂ ਘਰ ਪਹੁੰਚਦੇ ਹਾਂ ਅਤੇ ਦੇਖਦੇ ਹਾਂ ਉੱਥੇ ਰਹਿਣ ਦੀ ਵਿਵਸਥਾ ਕੀ ਹੈਗੀ ਹੈ, ਅਤੇ ਉਸ ਤੋਂ ਬਾਅਦ ਹੀ ਫਿਰ ਅੱਗੇ ਦਾ ਜਿਹੜਾ ਹੈਗਾ ਹਿਸਾਬ ਕਿਤਾਬ ਦੇਖਿਆ ਜਾਏਗਾ ਕਿ ਕੀ ਬਣਦਾ ਹੈਗਾ ਅੱਗੇ ਜਾ ਕੇ। ਰਾਤ ਨੂੰ ਲੇਟ ਹੋ ਗਏ ਅਤੇ ਗੁਰੂ ਘਰ ਅਸੀਂ ਪਹੁੰਚ ਚੁੱਕੇ ਹਾਂ, ਪਰ ਮਹਾਰਾਜ ਦਾ ਸੁੱਖ ਆਸਣ ਹੋ ਚੁੱਕਾ ਹੈਗਾ। ਸੋ ਥਾਨ ਸੁਹਾਵਾ ਰਾਮ ਰਾਜੇ, ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂੜ ਮੁਖ ਲਾਵਾ। ਇੱਧਰ ਸੰਖੇਪ ਇਤਿਹਾਸ ਗੁਰਦੁਆਰਾ sahava sahib ਦਾ ਲਿਖਿਆ ਹੋਇਆ ਹੈਗਾ। ਸੁੱਖ ਆਸਣ ਮਹਾਰਾਜ ਦਾ ਹੋ ਚੁੱਕਾ ਹੈਗਾ। ਅਸੀਂ ਪਹੁੰਚ ਗਏ ਹੈਗੇ। 7 ਵਜੇ ਦੇ ਆਸ-ਪਾਸ ਦਾ ਟਾਈਮ ਹੋ ਚੁੱਕਾ ਹੈ। ਧੁੰਦ ਵੀ ਵੱਧ ਰਹੀ ਹੈ। ਗੱਡੀ ਪਾਰਕ ਕੀਤੀ ਹੈ। ਹੁਣ ਦੇਖਦੇ ਹਾਂ ਰਹਿਣ ਦੀ ਵਿਵਸਥਾ ਕਿੱਦਾਂ ਇੱਥੇ ਹੁੰਦੀ ਕਿ ਨਹੀਂ ਹੁੰਦੀ, ਕਿਉਂਕਿ ਸਾਨੂੰ ਨਹੀਂ ਪਤਾ ਇਸ ਗੁਰੂ ਘਰ ਦੇ ਵਿੱਚ ਰਹਿਣ ਲਈ ਕਮਰੇ ਹੈ ਜਾਂ ਨਹੀਂ ਹੈ, ਜਾਂ ਫਿਰ ਅੱਗੇ ਅਸੀਂ ਅੱਗੇ ਨਿਕਲਾਂਗੇ, ਚੈੱਕ ਕਰਦੇ ਹਾਂ। ਅਗਰ ਕਮਰੇ ਮਿਲ ਜਾਂਦੇ ਤਾਂ ਇੱਥੇ ਹੀ ਰਾਤ ਰੁਕਾਂਗੇ, ਕਿਉਂਕਿ ਰੁਕਣਾ ਜ਼ਰੂਰੀ ਹੈ, ਕਿਉਂਕਿ ਗੁਰੂ
ਰਾਤ ਦਾ ਟਾਈਮ ਹੋ ਗਿਆ ਹੈਗਾ। ਪੈਂਚਰ ਲਵਾ ਕੇ ਉੱਥੋਂ ਜਿਹੜਾ ਹੈਗਾ ਗੁਰਦੁਆਰਾ sahava ਸਾਹਿਬ ਪਹੁੰਚ ਗਏ। ਹਾਲਾਂਕਿ ਗੁਰਦੁਆਰਾ ਸਾਹਿਬ ਬਾਹਰ ਥੋੜ੍ਹਾ ਹੈਗਾ ਹਟ ਕੇ, ਇਹ ਲੰਗਰ ਥੋੜ੍ਹਾ ਸਾਈਡ 'ਤੇ ਹੈਗਾ ਹਟ ਕੇ। ਅਤੇ ਅਸੀਂ ਲੰਗਰ ਦੇ ਵਿੱਚ ਜਿਹੜਾ ਪਿੱਛੇ ਦੇਖ ਰਹੇ ਹੋ ਲੰਗਰ ਹੈਗਾ ਇਹ, ਇੱਥੇ ਲੰਗਰ ਪ੍ਰਸ਼ਾਦਾ ਪਾਣੀ ਛਕਿਆ ਹੁਣ ਬੈਠ ਕੇ ਅੰਦਰ। ਅਤੇ ਇੱਧਰ ਜਿਹੜਾ ਹੈਗਾ ਲੋਅ ਜਿਹੜਾ ਦੇਖੋ ਮਗਰੀ ਹੈਗੀ ਪਿੱਛੇ ਇੱਕ, ਉਹ ਦੂਰ ਜਿੱਥੇ ਕੂਲਰ, ਵਾਟਰ ਕੂਲਰ ਦੇ ਨਾਲ ਲੋਅ ਮਗਰੀ ਹੈ। ਅਤੇ ਇੱਧਰੋਂ ਅਸੀਂ ਆਏ ਹਾਂ, ਦਿਖਾ ਦਿੰਦੇ ਤੁਹਾਨੂੰ। ਇਸ ਸਾਈਡ ਤੋਂ ਜਿਹੜਾ ਅਸੀਂ ਆਏ ਹੈਗੇ ਆ, ਇਸ ਸਾਈਡ ਤੋਂ ਅਸੀਂ ਆਏ ਅਤੇ ਇਸ ਸਾਈਡ ਜਿਹੜੀ ਹੈਗੀ ਹੈ ਗੱਡੀ ਖੜ੍ਹੀ ਹੈ ਅਤੇ ਸਾਹਮਣੇ ਜਿਹੜਾ ਹੈਗਾ ਲੰਗਰ ਹਾਲ ਹੈ। ਅਤੇ ਬਾਕੀ ਇਹ ਬਹੁਤ ਵੱਡਾ ਗੁਰੂ ਘਰ ਹੈਗਾ। ਦੂਰ ਦੂਰ ਪੇੜ ਲੱਗੇ ਨੇ। ਕੱਲ੍ਹ ਤੁਹਾਨੂੰ ਦਿਨੇ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਅਤੇ ਇੱਧਰ ਸਾਹਮਣੇ ਲੰਗਰ ਹਾਲ ਹੈਗਾ।
ਸਵੇਰ ਦਾ ਟਾਈਮ ਹੈਗਾ, ਧੁੰਦ ਇੱਥੇ ਬਹੁਤ ਪੈ ਰਹੀ ਹੈ। ਇਹ ਜਿਹੜਾ ਹੈਗਾ ਗੁਰਦੁਆਰਾ sahava sahib, ਸਵੇਰ ਦਾ ਟਾਈਮ ਹੈ ਤੇ ਧੁੰਦ ਜਿਹੜੀ ਹੈਗੀ ਬੜੀ ਪੈ ਰਹੀ ਹੈ। ਰਾਤ ਅਸੀਂ ਇੱਥੇ ਪਹੁੰਚ ਗਏ ਸੀਗੇ, ਹਨੇਰਾ ਹੋ ਗਿਆ ਸੀ, ਫਿਰ ਅੱਗੇ ਗਏ ਨਹੀਂ ਅਸੀਂ। ਤੇ ਹੁਣ ਆਵਾਜ਼ ਆ ਰਹੀ ਹੈ ਗੁਰੂ ਘਰ ਚੋਂ। ਅਸੀਂ ਲੰਗਰ ਵਾਲੀ ਸਾਈਡ ਤੋਂ ਜਿਹੜਾ ਹੈਗਾ ਉੱਧਰ ਹੁਣ ਨਿਕਲਣ ਦੀ ਕੋਸ਼ਿਸ਼ ਕਰਦੇ ਹਾਂ, ਗੁਰੂ ਘਰ ਮੱਥਾ ਟੇਕਦੇ ਹਾਂ ਚੱਲ ਕੇ। ਤੇ ਦਰਸ਼ਨ ਮੇਲੇ ਤਾਂ ਫਿਰ ਦਿਨ ਦੇ ਵਿੱਚ ਹੀ ਹੋਣਗੇ, ਹੁਣ ਤਾਂ ਧੁੰਦ ਬਹੁਤ ਪੈ ਰਹੀ ਹੈ ਇੱਥੇ। ਤੇ ਹਲੇ ਗੁਰੂ ਸਾਹਿਬ, ਗੁਰੂ ਘਰ ਜਿਹੜਾ ਹੈਗਾ ਥੋੜ੍ਹਾ ਜਿਹਾ ਇੱਥੋਂ ਦੂਰ ਹੈ ਲੰਗਰ ਹਾਲ ਤੋਂ। ਤੇ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਜਾ ਕੇ, ਕਿਉਂਕਿ ਇਹ ਇੱਧਰ ਜਿਹੜਾ ਹੈਗਾ ਧੁੰਦ ਬਹੁਤ ਪੈ ਰਹੀ ਇੱਧਰ। ਤੇ ਕਰਦੇ ਹਾਂ ਚੱਲ ਕੇ ਦਰਸ਼ਨ। ਅਸੀਂ ਗੁਰਦੁਆਰੇ ਆ ਕੇ ਪਾਠ ਹੋ ਰਿਹਾ, ਹੁਣ ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਦਰਸ਼ਨ। ਬਾਹਰ ਧੁੰਦ ਸੀਗੀ, ਇੱਥੇ ਰੋਸ਼ਨੀ ਕਰਕੇ ਥੋੜ੍ਹਾ ਜਿਹਾ ਘੱਟ ਹੈ ਧੁੰਦ। ਤੇ ਇੱਧਰੋਂ ਉਹ ਦੂਰ ਧੁੰਦ ਪੈ ਰਹੀ, ਉੱਧਰੋਂ ਅਸੀਂ ਆਏ ਹੈਗੇ ਆ।
ਸ਼ਲੋਕ ਮਹੱਲਾ ਦੂਜਾ। ਚਾਕਰ ਲਗੇ ਚਾਕਰੀ ਨਾਲੇ ਕਰ ਪੁਆਧ, ਗੱਲਾਂ ਕਰੇ ਗਲੇਰੀਆਂ ਖਸਮ ਨਾ ਪਾਏ ਸਾਧ। ਆਪ ਖੁਆਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਨਾਨਕ ਜਿਸਨੂੰ ਲੱਗਾ ਤਿਸ ਮਿਲੈ, ਲੱਗਾ ਸੋ ਪਰਵਾਨ। ਮਹੱਲਾ ਦੂਜਾ। ਜੋ ਜੀ ਹੋਇ ਸੋ ਉਪਵੈ, ਮੌਕਾ ਕਹਿਆ ਵਾਉ। ਬੀਜੈ ਵੇਖੈ ਮੰਗੇ ਅੰਮ੍ਰਿਤ ਵੇਖੋ ਏਵ ਨਿਆਉ। ਮਹੱਲਾ ਦੂਜਾ। ਨਾਲ ਯਾਰੀ ਦੋਸਤੀ ਕਦੇ ਨ ਆਵੈ ਰਾਸ, ਜਿਹਾ ਜਾਣੈ ਤਿਉ ਵਰਤੈ ਵੇਖੋ ਕੋ ਨਿਰਜਾਸ। ਵਸਤੂ ਅੰਦਰ ਵਸਤੁ ਸਮਾਵੈ ਦੂਜੀ ਹੋਵੈ ਪਾਸ। ਸਾਹਿਬ ਸੇਤੀ ਹੁਕਮ ਨ ਚੱਲੈ ਕਹੀਂ ਮਨ ਅਰਦਾਸ। ਕੂੜ ਕਮਾਣੀ ਕੂੜ ਹੋਵੈ ਨਾਨਕ ਸਿਫਤ ਵਿਗਾਸ। ਮਹੱਲਾ ਦੂਜਾ। ਨਾਲ
ਇਹ ਗੁਰੂ ਘਰ ਦਾ ਮੇਨ ਗੇਟ ਹੈਗਾ। ਇੱਥੋਂ ਅਸੀਂ ਐਂਟਰ ਕਰਕੇ ਸਵੇਰੇ ਅੰਦਰ ਆਏ ਸੀ। ਉਹ ਸਾਹਮਣੇ ਜਿੱਥੋਂ ਭਾਈ ਸਾਹਿਬ ਨਿਕਲ ਰਹੇ ਨੇ, ਇਹ ਮੇਨ ਦਰਸ਼ਨੀ ਡਿਉਢੀ ਹੈ ਗੁਰੂ ਘਰ ਦੀ। ਇੱਧਰ ਨਿਸ਼ਾਨ ਸਾਹਿਬ। ਧੁੰਦ ਹਾਲੇ ਵੀ ਬਹੁਤ ਹੈਗੀ ਹੈ ਤੇ ਧੁੰਦ ਕਰਕੇ ਥੋੜ੍ਹਾ ਦਰਸ਼ਨ ਮੇਲਾ ਕਰਨਾ ਵੀ ਔਖਾ ਹੋ ਰਿਹਾ। ਨਿਸ਼ਾਨ ਸਾਹਿਬ ਹਾਲਾਂਕਿ ਉੱਪਰ ਨਜ਼ਰ ਨਹੀਂ ਆ ਰਿਹਾ ਧੁੰਦ ਕਰਕੇ। ਇੱਧਰ ਪਰਿਕਰਮਾ ਦਾ ਹਿੱਸਾ, ਗੁਰੂ ਘਰ ਦਾ ਜਿਹੜਾ ਇਤਿਹਾਸ ਸਾਂਝਾ ਕਰ ਲੈਂਦੇ ਹਾਂ ਜੋ ਲਿਖਿਆ ਇੱਥੇ। ਵੈਸੇ ਇਸ ਜਗ੍ਹਾ 'ਤੇ ਗੁਰੂ ਨਾਨਕ ਸਾਹਿਬ ਪਹਿਲਾਂ ਆਏ ਹੋਏ ਨੇ, ਇਸੇ ਕਰਕੇ ਦਸਵੇਂ ਪਾਤਸ਼ਾਹ ਵੀ ਇਸ ਜਗ੍ਹਾ 'ਤੇ ਆਏ ਸੀਗੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਦੱਖਣ ਤੋਂ ਦੱਖਣ ਵੱਲ ਨੂੰ ਜਾ ਰਹੇ ਸੀਗੇ, ਦਮਦਮਾ ਸਾਹਿਬ ਤੋਂ ਨੋਹਰ ਕਬੂਤਰ ਸਾਹਿਬ ਅਸੀਂ ਹੋ ਕੇ ਹੀ ਆਏ ਹਾਂ।
ਇੱਧਰ ਦੀਵਾਨ ਹਾਲ ਬਹੁਤ ਭਾਰੀ ਬਣਿਆ ਹੋਇਆ ਹੈਗਾ, ਬਾਬਿਆਂ ਨੇ ਬਣਾਇਆ ਇੱਥੇ ਬੜਾ ਭਾਰੀ ਦੀਵਾਨ ਹਾਲ, ਕਿਉਂਕਿ ਇਹਨਾਂ ਕੋਲ ਜਗ੍ਹਾ ਵਾਧੂ ਹੈ। ਹਾਲਾਂਕਿ ਜਿਹੜੇ ਕਮਰੇ ਨੇ ਉਹ ਇੰਨੇ ਵਧੀਆ ਨਹੀਂ ਬਣਾਏ ਹੋਏ ਸੰਗਤ ਦੇ ਰਹਿਣ ਵਾਸਤੇ। ਅਤੇ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਜਿਹੜੇ ਸੰਗਤ ਵਾਸਤੇ ਜਿਹੜੇ ਕਮਰੇ ਆ ਉਹ ਵਧੀਆ ਬਾਬੇ ਬਣਾਉਣਗੇ। ਫਿਲਹਾਲ ਦੀਵਾਨ ਹਾਲ ਬਹੁਤ ਵੱਡਾ ਬਣਿਆ, ਸਾਰਾ ਕੁਝ ਬਹੁਤ ਵਧੀਆ ਬਣਿਆ ਦੀਵਾਨ ਹਾਲ ਦੇ ਵਿੱਚ, ਲੇਕਿਨ ਜਿਹੜੇ ਕਮਰੇ ਹਨ ਉਹ ਹਲੇ ਇੰਨੇ ਚੰਗੇ ਨਹੀਂ ਬਣੇ, ਨਾ ਹੀ ਬਹੁਤੇ ਕਮਰੇ ਹਨ ਇਹਨਾਂ ਕੋਲ, ਕਿਉਂਕਿ ਰਾਤ ਨੂੰ ਵੇਲੇ ਕੁਵੇਲੇ ਕੋਈ ਆ ਜਾਂਦਾ ਤਾਂ ਯਾਤਰੀ ਹੈ ਜਿਹੜਾ ਉਹਨੂੰ ਰੁਕਣ ਵਾਸਤੇ ਕਮਰੇ ਵਗੈਰਾ ਚਾਹੀਦੇ ਨੇ। ਚਲੋ ਬਾਬੇ ਕੋਸ਼ਿਸ਼ ਕਰ ਰਹੇ ਨੇ। ਇਤਿਹਾਸ ਦੀ ਗੱਲ ਸਾਂਝੀ ਕਰਦੇ ਹਾਂ। ਦਸਵੇਂ ਪਾਤਸ਼ਾਹ ਇੱਥੇ ਇੱਕ ਜੰਡ ਦਾ ਰੁੱਖ ਸੀਗਾ, ਦਸਵੇਂ ਪਾਤਸ਼ਾਹ ਉਸ ਜੰਡ ਦੇ ਰੁੱਖ ਦੇ ਥੱਲੇ ਵਿਸ਼ਰਾਮ ਕਰ ਰਹੇ ਸੀ। ਉਹਨਾਂ ਦਾ ਕਮਰ ਕਸਾ ਬਹੁਤ ਘੁੱਟ ਕੇ ਬੰਨ੍ਹਿਆ ਹੋਇਆ ਸੀਗਾ। ਸਿੰਘਾਂ ਨੇ ਸੋਚਿਆ ਵੀ ਦਸਵੇਂ ਪਾਤਸ਼ਾਹ ਆਰਾਮ ਕਰ ਰਹੇ ਨੇ ਅਤੇ ਇਹਨਾਂ ਦਾ ਜਿਹੜਾ ਕਮਰ ਕਸਾ ਬਹੁਤ ਘੁੱਟ ਕੇ ਬੰਨ੍ਹਿਆ ਹੋਇਆ ਹੈਗਾ। ਇਹ ਦਰਖਤ ਹੈਗਾ ਪਿੱਪਲ ਦਾ, ਇਸੀ ਜਗ੍ਹਾ 'ਤੇ ਜੰਡ ਦਾ ਰੁੱਖ ਸੀਗਾ, ਇਸੀ ਦਰਖਤ ਦੇ ਨੀਚੇ ਮੰਜਾ ਡਾਹ ਕੇ ਦਸਵੇਂ ਪਾਤਸ਼ਾਹ ਪਏ ਸਨ ਅਤੇ ਉਹਨਾਂ ਨੇ ਕਮਰ ਕਸਾ ਜਿੱਦਾਂ ਆਪਾਂ ਕਹਿੰਦੇ ਢਿੱਲਾ ਕਰਤਾ, ਲੂਜ਼ ਕਰਤਾ। ਜਦੋਂ ਲੂਜ਼ ਕੀਤਾ ਉਹਦੇ 'ਚੋਂ 6 ਇੰਚ ਤੱਕ ਦਾ ਸਪੋਲੀਆ ਜਿਹੜਾ ਨਿਕਲਿਆ ਅਤੇ ਜਾ ਕੇ ਜੰਡ ਦੇ ਰੁੱਖ ਦੇ ਵਿੱਚ ਵੜ ਗਿਆ। ਅਤੇ ਸਿੱਖ ਪੁੱਛਣ ਲੱਗੇ ਵੀ ਮਹਾਰਾਜ ਇਹ ਕੀ ਕੌਤਕ ਹੈ? ਤਾਂ ਦਸਵੇਂ ਪਾਤਸ਼ਾਹ ਨੇ ਕਿਹਾ ਵੀ ਜਿਹੜਾ ਪੰਜਾਬ ਦੇ ਵਿੱਚ ਮਾਲਵਾ ਹੈ, ਅਸੀਂ ਉੱਥੋਂ ਫਸਲ ਵਗੈਰਾ ਨਹੀਂ ਹੁੰਦੀ, ਕਾਲ ਉੱਥੋਂ ਬੰਨ੍ਹ ਕੇ ਲਿਆਂਦਾ ਸੀ। ਕਾਲ ਕਈ ਪ੍ਰਕਾਰ ਦਾ ਹੁੰਦਾ, ਕਾਲ ਨੂੰ ਸਮਾਂ ਨੂੰ ਵੀ, ਸਮੇਂ ਨੂੰ ਵੀ ਕਾਲ ਕਹਿੰਦੇ ਆ, ਅਤੇ ਜਿਹੜੀ ਅਨਾਜ ਦੀ ਕਮੀ ਹੁੰਦੀ ਹੈ, ਭੁੱਖਮਰੀ ਹੁੰਦੀ ਹੈ, ਉਸ ਨੂੰ ਵੀ ਕਾਲ ਕਹਿੰਦੇ ਆ। ਜਿਹੜੀ ਇਹ ਅਨਾਜ ਦੀ ਕਮੀ ਸੀਗੀ, ਇਸ ਦਾ ਕਾਲ ਜਿਹੜਾ ਸੀ ਦਸਵੇਂ ਪਾਤਸ਼ਾਹ ਮਾਲਵੇ ਦਾ ਬੰਨ੍ਹ ਕੇ ਲਿਆਏ ਸੀਗੇ। ਦੱਖਣ ਵਾਲੇ ਨੂੰ ਛੱਡਣਾ ਸੀਗਾ, ਲੇਕਿਨ ਸਿੰਘਾਂ ਨੇ ਕਮਰ ਕਸਾ ਲੂਜ਼ ਕਰਤਾ, ਢਿੱਲਾ ਕਰਤਾ ਅਤੇ ਉਹ ਕਾਲ ਇੱਥੇ ਹੀ ਛੱਡਿਆ ਗਿਆ। ਅਤੇ ਦਸਵੇਂ ਪਾਤਸ਼ਾਹ ਨੇ ਕਿਹਾ ਵੀ ਕੋਈ ਸਿੱਖ ਇਹ ਦਰਖਤ, ਜੰਡ ਦੇ ਦਰਖਤ 'ਤੇ ਚੜ੍ਹੇ, ਦੇਖੇ ਕੋਈ ਇੱਥੇ ਕੋਈ 6 ਇੰਚ ਦਾ ਕੋਈ ਛੋਟਾ ਜਿਹਾ ਕੋਈ ਬਰਮਾ ਉੱਗਿਆ, ਬਰਮੇ ਦਾ ਭਾਵ ਪਿੱਪਲ ਦਾ ਰੁੱਖ ਉੱਗਿਆ। ਤਾਂ ਸਿੱਖ ਨੇ ਕਿਹਾ ਕਿ ਇੱਥੇ ਕੋਈ ਮਹਾਰਾਜ ਕੋਈ ਨਜ਼ਰ ਨਹੀਂ ਆ ਰਿਹਾ। ਉਹਨਾਂ ਕਿਹਾ ਧਿਆਨ ਨਾਲ ਦੇਖੋ, ਚੜ੍ਹੋ ਉੱਪਰ, ਇਹ ਨਾਲ ਮੰਦਰ ਵੀ ਹੈ ਇੱਥੇ। ਤਾਂ ਇੱਕ ਸਿੱਖ ਚੜ੍ਹਿਆ ਉੱਪਰ, ਦੇਖਿਆ ਹਾਂਜੀ ਹਾਂਜੀ ਉੱਪਰ ਹੈ ਇੱਕ
ਪਿੱਪਲ ਜਿਹੜਾ ਇਹਨੂੰ ਬਰਮਾ ਮੰਨਿਆ ਜਾਂਦਾ। ਅਤੇ ਮਹਾਰਾਜ ਨੇ ਕਿਹਾ ਵੀ ਜਦੋਂ ਪਿੱਪਲ ਫਲ ਜਾਏਗਾ ਉਦੋਂ ਇਸ ਇਲਾਕੇ ਦਾ ਜਿਹੜਾ ਕਾਲ ਕੱਟਿਆ ਜਾਏਗਾ। ਅਤੇ ਹੁਣ ਇੱਥੇ ਥੋੜ੍ਹੀ ਬਹੁਤ ਖੇਤੀ ਵੀ ਹੁੰਦੀ ਹੈ। ਮਾਲਵਾ ਦਾ ਤਾਂ ਕਾਲ ਕੱਟਿਆ ਹੀ ਗਿਆ, ਮਾਲਵਾ ਹਰਾ ਭਰਿਆ ਹੋ ਗਿਆ। ਪਰ ਜਿਹੜਾ ਇਹ ਇਲਾਕਾ ਸੀਗਾ ਰਾਜਸਥਾਨ ਦਾ ਸੁਹਾਵਾ, ਹੁਣ ਇੱਥੇ ਵੀ ਮਾੜੀ ਮੋਟੀ ਫਸਲ ਹੁੰਦੀ ਹੈ। ਚਲੋ ਇਹ ਕਾਲ ਕੱਟਿਆ ਗਿਆ, ਮਹਾਰਾਜ ਨੇ ਇੱਥੇ ਕੱਟਤਾ। ਫਿਰ ਇੱਦਾਂ ਕਰਕੇ ਇੱਥੇ ਦਾ ਜਿਹੜਾ ਇਤਿਹਾਸ ਹੈਗਾ ਜਿਹੜਾ ਇਹ ਹੁਣ ਤੁਸੀਂ ਦੇਖ ਰਹੇ ਹੋ ਵੀ ਪਿੱਪਲ ਹੈਗਾ ਬੜਾ ਭਾਰੀ ਇਹ। ਇਹ ਪਿੱਪਲ ਬੜਾ ਭਾਰੀ ਜਿਹੜਾ ਹੈਗਾ ਹੁਣ ਹੈਗਾ। ਕਿਸੇ ਟਾਈਮ 'ਤੇ ਜੰਡ ਦਾ ਰੁੱਖ ਹੁੰਦਾ ਸੀਗਾ, ਹੁਣ ਇਹ ਜਿਹੜਾ ਹੈ ਪਿੱਪਲ ਬਹੁਤ ਵੱਡਾ ਹੈਗਾ।
ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰੂ ਨਾਨਕ ਦੇਵ ਜੀ ਉਜਾੜ ਮੇਂ ਹੀ ਬੈਠਾ ਤੇ।
ਤਪਸਥਾਨ ਆ ਗੁਰੂ ਨਾਨਕ ਦੇਵ ਜੀ ਦਾ।
हाँ, उजाड़ में बैठा थे, उत्ते बैठा थे।
ਹੋਰ।
मर्दाना कहता, बाबा जी, तुम तो उजाड़
ਆਓ ਸ਼ਹਿਰ ਤੇ ਬਾਹਰ ਬਾਹਰ।
ना बंदा ना बंदे की जात है।
शहर के बाहर बाहर है, ਸ਼ਹਿਰ ਦੇ ਬਾਹਰ ਬਾਹਰ ਕੱਚਾ
मर्दाना क्या कह रहा था, तेरा तो बाबा जी कहते मर्दाने ਨੂੰ, तेरा दिल तो शहर में ही बसा।
10:15 ਹੋ ਗਏ, ਪਰ ਧੁੰਦ ਨਹੀਂ ਗਈ। ਹੁਣ ਦੇਖ ਲਓ ਵੀ ਇੱਧਰ ਨੂੰ ਜਾਣਾ, ਕਿੱਧਰ ਨੂੰ ਜਾਣਾ, ਮੈਨੂੰ ਤਾਂ ਇੱਧਰ ਨੂੰ ਕੁਛ ਨਜ਼ਰ ਨਹੀਂ ਆਉਂਦਾ।
नहीं दिख रहा, उधर ਨੂੰ है। देखिए ना, खदान बना गई थी, खदान आता।
ਇੱਧਰ ਪਿੱਛੇ ਬੈਕ ਕਰਕੇ ਹੀ ਕੱਟਾਂ।
महाराज ने तप करा उस दिन, उसका मतलब वो भी नहीं होने।
नहीं जानेगी बेटा।
ਥੋੜਾ ਬੈਕ ਕਰਕੇ।
रास्ते में हैरान होवांगे, क्या कितना फंसाने का मैं
ਗੱਡੀ ਚੱਲ ਰਹੀ ਹੈ ਨਾ ਰੇਤੇ में।
ਰੇਤੇ में ਥੋੜੀ ਚੱਲ ਜਾਏਗੀ ਉਹ।
ਧੱਕਾ ਲਾਵਾਂ?
ਧੱਕੇ ਗੈਲ ਕਹਾਂ ਚੱਲ ਜਾਏਗੀ।
ਪਿੱਛੇ ਕਰ।
ਜਾਂਦੀ ਨਹੀਂ।
ਟਰਾਲੀਆਂ ਟਰੂਲੀਆਂ ਤਾਂ ਚੱਲ ਜਾ ਨਾ।
ਤਾਂ ਪਹਿਲਾਂ ਹੀ ਕਿੱਧਰੋਂ ਗਲਤ ਮੋੜ ਲਈ, ਉਹ ਤਾਂ ਸਿੱਧੇ ਹੀ ਜਾਣਾ ਤਾਂ। ਨਿਕਲ ਗਈ, ਨਿਕਲ ਗਈ, ਨਿਕਲ ਗਈ।
ਉਹ ਤੇਰੀ, ਰੇਤਾ ਕਿੰਨਾ।
ਇਹ ਤਾਂ ਮੇਰਾ ਬਾਹਰ ਬੁਰਾ ਹਾਲ ਹੈ।
ਉਹ ਕਰਨਾ ਪੜੇਗਾ।